ਸੋ ਅੱਜ ਆਪਾਂ ਬਾਈਬਲ ਦੇ ਵਿੱਚੋਂ ਜਿਸ ਵਚਨ ਦੇ ਬਾਰੇ ਵਿੱਚ ਸਿੱਖਣਾ ਆ, ਉਹ ਵਚਨ ਆ ਕਿ ਜਿਸ ਚੀਜ਼ ਤੋਂ ਮੈਂ ਡਰਦਾ ਆ ਉਹੀ ਮੇਰੇ ਨਾਲ ਹੋ ਜਾਂਦਾ ਆ। ਤੁਹਾਡੇ ਨਾਲ ਹੁੰਦਾ ਕਿਸੇ ਨਾਲ ਇਦਾਂ ਹੁੰਦਾ ਨਹੀਂ? ਹੌਲੀ ਹੌਲੀ ਜਿੱਦਾਂ ਕਈ ਵਾਰੀ ਕੋਈ ਗੱਲ ਹੁੰਦੀ ਤੇ ਆਪਾਂ ਕਹਿੰਦੇ ਲੈ ਜਿਹਦਾ ਡਰ ਸੀ ਉਹੀ ਹੋ ਗਿਆ। ਕਿੰਨਿਆਂ ਨੇ ਇਹ ਗੱਲ ਬੋਲੀ ਆਪਣੇ ਮੂੰਹ ਤੋਂ ਅੱਜ ਤੱਕ? ਹੁਣ ਹੱਥ ਜ਼ਿਆਦੇ ਹੋ ਗਏ ਹੈ, ਬੋਲਦੇ ਨਾ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ। ਇਹਦਾ ਮਤਲਬ ਆਪਾਂ ਕਿਸੇ ਗੱਲ ਤੋਂ ਡਰਦੇ ਸੀ ਕਿ ਨਾ ਹੋਵੇ, ਪਰ ਉਹ ਹੋ ਗਈ। ਇਦਾਂ ਹੀ ਹੈ ਨਾ? ਇਹ ਸਿਰਫ ਤੁਸੀਂ ਨਹੀਂ ਕਹਿੰਦੇ। ਆਓ ਦੇਖੀਏ ਹੋਰ ਕੌਣ ਕਹਿੰਦਾ। ਅਯੂਬ ਦੀ ਕਿਤਾਬ ਉਹਦਾ 3 ਨੰਬਰ ਅਧਿਆਇ ਉਹਦੀ 25 ਤੇ 26 ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਜਿਸ ਤੋਂ ਮੈਂ ਹੌਲ ਖਾਂਦਾ ਹਾਂ ਉਹ ਮੇਰੇ ਉੱਤੇ ਆ ਪੈਂਦਾ ਹੈ, ਅਤੇ ਜਿਸ ਤੋਂ ਮੈਂ ਭੈ ਖਾਂਦਾ ਹਾਂ ਉਹ ਵੀ ਮੇਰੇ ਉੱਤੇ ਆਉਂਦਾ ਹੈ। ਅਯੂਬ ਵੀ ਏਦਾਂ ਹੀ ਕਹਿੰਦਾ ਸੀ, ਕਹਿੰਦਾ ਜਿਸ ਤੋਂ ਮੈਂ ਡਰਦਾ ਹਾਂ ਉਹੀ ਮੇਰੇ ਨਾਲ ਹੁੰਦਾ ਆ। ਇਹਦੀ ਇੱਕੋ ਘਟਾਓ ਬੇਟਾ। ਤੇ ਜਿਹੜੀ ਚੀਜ਼ ਦਾ ਕਹਿੰਦਾ ਮੇਰੇ ਦਿਲ ਦੇ ਵਿੱਚ ਹੌਲ ਕੀ ਹੁੰਦਾ ਆ, ਤੁਸੀਂ ਮੂੰਹੋਂ ਨਹੀਂ ਉਹ ਚੀਜ਼ ਬੋਲੀ ਹੁੰਦੀ, ਪਰ ਅੰਦਰੇ ਅੰਦਰ ਤੁਹਾਡੇ ਕੁਛ ਚੱਲ ਰਿਹਾ ਹੁੰਦਾ ਕਿ ਕੁਛ ਗਲਤ ਨਾ ਹੋ ਜਵੇ, ਕੁਛ ਹੋਣ ਵਾਲਾ ਗਲਤ, ਕੁਛ ਹੋਣ ਵਾਲਾ। ਤਾਂ ਕਹਿੰਦਾ ਜਿਸ ਤੋਂ ਮੈਂ ਹੌਲ ਖਾਂਦਾ ਉਹ ਮੇਰੇ ਉੱਤੇ ਆ ਪੈਂਦਾ ਹੈ। ਤਾਂ ਜਿਹਦਾ ਮੈਂ ਭੈ ਖਾਂਦਾ ਆ, ਜਿਹੜੀ ਚੀਜ਼ ਤੋਂ ਭੈ ਖਾਂਦਾ, ਭੈ ਦਾ ਮਤਲਬ ਡਰ, ਤਾਂ ਕਹਿੰਦਾ ਉਹ ਵੀ ਮੇਰੇ ਨਾਲ ਹੋ ਜਾਂਦੀ ਆ। ਜਿਹੜਾ ਡਰ ਆ ਉਹ ਪਰਮੇਸ਼ਵਰ ਤੋਂ ਨਹੀਂ ਆ, ਪਹਿਲੀ ਗੱਲ, ਕਿਉਂਕਿ ਡਰ ਹਮੇਸ਼ਾ ਗਲਤ ਚੀਜ਼ ਨੂੰ ਜਨਮ ਦਿੰਦਾ ਆ। ਡਰ ਬਰਕਤ ਨੂੰ ਜਨਮ ਨਹੀਂ ਦਿੰਦਾ, ਡਰ ਤੰਦਰੁਸਤੀ ਨੂੰ ਜਨਮ ਨਹੀਂ ਦਿੰਦਾ, ਡਰ ਸ਼ਾਂਤੀ ਨੂੰ ਜਨਮ ਨਹੀਂ ਦਿੰਦਾ, ਡਰ ਤੋਂ ਖੁਸ਼ੀ ਨਹੀਂ ਪੈਦਾ ਹੁੰਦੀ। ਜਿਹੜਾ ਡਰ ਆ ਉਹ ਕਿਹੜੀ ਚੀਜ਼ ਨੂੰ ਜਨਮ ਦਿੰਦਾ? ਮੰਨ ਲਓ ਤੁਸੀਂ ਡਰ ਰਹੇ ਆ ਕਿ ਜਦੋਂ ਤੁਸੀਂ ਡਰ ਰਹੇ ਆ ਤੁਸੀਂ ਖੁਸ਼ ਆ? ਨਹੀਂ ਹੋ ਸਕਦੇ। ਡਰ ਰਹੇ ਆ ਕਿ ਤੁਹਾਨੂੰ ਬਰਕਤ ਮਿਲ ਰਹੀ ਹੈ ਇਸ ਲਈ ਡਰ ਰਹੇ ਆ? ਤਾਂ ਜਿਹੜਾ ਡਰ ਆ ਉਹ ਹਮੇਸ਼ਾ ਗਲਤ ਚੀਜ਼ ਨੂੰ ਜਨਮ ਦਿੰਦਾ ਆ, ਬਿਮਾਰੀ ਨੂੰ ਜਨਮ ਦਿੰਦਾ ਡਰ।
ਮੌਤ ਨੂੰ ਜਨਮ ਦਿੰਦਾ ਆ, ਦੁਰਘਟਨਾ ਨੂੰ ਜਨਮ ਦਿੰਦਾ ਆ। ਜਦੋਂ ਬੰਦਾ ਡਰਦਾ ਹੈ, ਉਹਦੀ ਸਾਰੀ ਜਿਹੜੀ ਪੀਸ ਆਫ ਮਾਈਂਡ ਆ ਉਹ ਖਰਾਬ ਹੋ ਜਾਂਦੀ ਆ, ਜਿਹੜੀ ਉਹਦੀ ਮਨ ਦੀ ਸ਼ਾਂਤੀ ਆ ਉਹ ਆਵਾਜ਼ਾਰੀ 'ਚ ਬਦਲ ਜਾਂਦੀ ਆ। ਤੁਸੀਂ ਮੰਨ ਲਓ ਸਵੇਰੇ ਤੁਸੀਂ ਹੱਸ ਰਹੇ ਸੀ, ਅਚਨਚੇਤ ਕਿਸੇ ਚੀਜ਼ ਦਾ ਡਰ ਤੁਹਾਡੇ ਅੰਦਰ ਆ ਗਿਆ ਕਿ ਕਿਤੇ ਇਦਾਂ ਨਾ ਹੋ ਜਾਵੇ, ਉਹ ਸਵੇਰ ਵਾਲੇ ਹਾਸੇ ਦਾ ਸਾਰਾ ਅਸਰ ਖਤਮ ਹੋ ਜਾਣਾ। ਤਾਂ ਡਰ ਨੇ ਇੱਕ ਇਹੋ ਜਿਹਾ ਕੈਮੀਕਲ ਤੁਹਾਡੀ ਬਾਡੀ ਦੇ ਅੰਦਰ ਰਿਲੀਜ਼ ਕਰਨਾ ਆ ਕਿ ਤੁਹਾਡੀ ਭੁੱਖ ਮਰ ਜਾਣੀ ਆ। ਭਾਵੇਂ ਤੁਹਾਨੂੰ ਬਹੁਤ ਭੁੱਖ ਲੱਗੀ ਹੋਵੇ, ਤੁਸੀਂ 10 ਮਿੰਟ ਪਹਿਲਾਂ ਕਿਸੇ ਨੂੰ ਕਿਹਾ ਹੋਵੇ ਕਿ ਮੈਨੂੰ ਬਹੁਤ ਭੁੱਖ ਲੱਗੀ, ਫਟਾਫਟ ਕੁਝ ਖਾਣ ਨੂੰ ਲਿਆਓ, ਪਰ ਅਚਾਨਕ ਕੋਈ ਡਰ ਤੁਹਾਡੇ ਅੰਦਰ ਆ ਗਿਆ, ਮੋਹਰੇ ਰੱਖੀ ਰੋਟੀ ਵੀ ਨਹੀਂ ਤੁਹਾਨੂੰ ਲੰਘਣੀ, ਉਹ ਵੀ ਖਾਣ ਨੂੰ ਦਿਲ ਨਹੀਂ ਕਰਨਾ। ਤੁਸੀਂ ਬਹੁਤ ਐਕਸਾਈਟਡ ਆ ਕਿਤੇ ਜਾਣ ਨੂੰ ਕਿ ਆਪਾਂ ਕਿਤੇ ਘੁੰਮ ਕੇ ਆਈਏ, ਪਰ ਡਰ ਆ ਗਿਆ ਕਿ ਜੇ ਅਸੀਂ ਉੱਥੇ ਘੁੰਮਣ ਗਏ ਇਦਾਂ ਨਾ ਹੋ ਜਾਵੇ, ਰਾਹ 'ਚ ਇਦਾਂ ਨਾ ਹੋ ਜਾਵੇ, ਫਿਰ ਤੁਹਾਡਾ ਦਿਲ ਕਰੂਗਾ ਘੁੰਮਣ ਜਾਣ ਨੂੰ? ਨਹੀਂ ਕਰਨਾ। ਤਾਂ ਡਰ ਹਰੇਕ ਚੰਗੀ ਚੀਜ਼ ਨੂੰ ਖਤਮ ਕਰਦਾ ਹੈ। ਡਰ ਦੇ ਵਿਪਰੀਤ ਵਿਸ਼ਵਾਸ ਆ। ਜਿਹੜਾ ਵਿਸ਼ਵਾਸ ਆ ਉਹ ਹਰ ਚੰਗੀ ਚੀਜ਼ ਨੂੰ ਜਨਮ ਦਿੰਦਾ ਆ। ਤੁਸੀਂ ਵਿਸ਼ਵਾਸ ਰੱਖਦੇ ਆ, ਵਿਸ਼ਵਾਸ ਰੱਖ ਕੇ ਤੁਸੀਂ ਪੜ੍ਹਾਈ ਕਰਦੇ ਆ ਕਿ ਮੈਨੂੰ ਪਤਾ ਮੈਂ ਪੜ੍ਹਨ ਡਿਆ ਆ, ਮੈਨੂੰ ਵਿਸ਼ਵਾਸ ਆ ਮੇਰੇ ਚੰਗੇ ਨੰਬਰ ਆਉਣੇ, ਤੁਹਾਡਾ ਚੰਗਾ ਹੀ ਰਿਜ਼ਲਟ ਆਉਣਾ। ਵਿਸ਼ਵਾਸ ਰੱਖ ਕੇ ਤੁਸੀਂ ਮੈਦਾਨ 'ਚ ਉਤਰਦੇ ਆ, ਤੁਸੀਂ ਜਿੱਤਦੇ ਆ। ਵਿਸ਼ਵਾਸ ਰੱਖ ਕੇ ਤੁਸੀਂ ਜਾਂਦੇ ਆ ਕਿ ਮੈਨੂੰ ਪੂਰਾ ਵਿਸ਼ਵਾਸ ਆ ਕਿ ਅੱਜ ਮੈਨੂੰ ਚੰਗੀ ਖੁਸ਼ੀ ਦੀ ਖਬਰ ਮਿਲਣੀ ਆ, ਤੇ ਤੁਸੀਂ ਚੰਗੀ ਖਬਰ ਹੀ ਲੈ ਕੇ ਆਉਂਦੇ ਆ। ਮੈਨੂੰ ਵਿਸ਼ਵਾਸ ਆ ਮੈਂ ਚੰਗੇ ਹੋ ਜਾਣਾ। ਜੇ ਤੁਸੀਂ ਵਿਸ਼ਵਾਸ 'ਚ ਬਣੇ ਰਹਿੰਦੇ ਤਾਂ ਤੁਸੀਂ ਚੰਗੇ ਹੋ ਜਾਂਦੇ ਆ, ਭਾਵੇਂ ਜਿੱਦਾਂ ਦੀ ਮਰਜ਼ੀ ਬਿਮਾਰੀ ਹੋਵੇ। ਵਿਸ਼ਵਾਸ ਜਿਹੜਾ ਆ ਉਹ ਬਰਕਤ ਨੂੰ ਜਨਮ ਦਿੰਦਾ ਆ, ਚੰਗਿਆਈ ਨੂੰ ਜਨਮ ਦਿੰਦਾ, ਖੁਸ਼ੀ ਨੂੰ ਜਨਮ ਦਿੰਦਾ। ਜੇ ਤੁਹਾਡੇ ਅੰਦਰ ਵਿਸ਼ਵਾਸ ਆ, ਕੋਈ ਤੁਹਾਡੇ ਲਾਗੇ ਆਣ ਕੇ ਕੋਈ ਗਲਤ ਗੱਲ ਵੀ ਕਰਦਾ, ਤੁਹਾਨੂੰ ਉਹਦੀ ਗੱਲ ਅਸਰ ਨਹੀਂ ਕਰਦੀ, ਕਿਉਂਕਿ ਤੁਹਾਡੇ ਅੰਦਰ ਵਿਸ਼ਵਾਸ ਆ। ਤੁਸੀਂ ਕਹਿੰਦੇ ਨਹੀਂ, ਮੈਨੂੰ ਭਰੋਸਾ ਆ, ਮੇਰੇ ਨਾਲ ਸਭ ਬੈਸਟ ਹੀ ਹੋਣਾ ਆ, ਮੇਰੇ ਨਾਲ ਸਭ ਚੰਗਾ ਹੀ ਹੋਣਾ ਆ। ਫਿਰ ਉਹ ਭਾਵੇਂ ਤੁਹਾਨੂੰ ਡਰਾਈ ਜਾਂਦਾ ਹੈ, ਤਦ ਵੀ ਤੁਹਾਡੇ ਉੱਤੇ ਕੋਈ ਅਸਰ ਨਹੀਂ ਹੁੰਦਾ। ਪਰ ਜੇ ਤੁਹਾਡੇ ਅੰਦਰ ਡਰ ਆ, ਫਿਰ ਤੁਹਾਨੂੰ ਕੋਈ ਦੂਜਾ ਜਣਾ ਹੌਸਲਾ ਦਿੰਦਾ ਆ, ਫਿਰ ਉਹਦੇ ਹੌਸਲੇ ਦਾ ਕੋਈ ਅਸਰ ਨਹੀਂ ਹੋਣਾ। ਡਿਪੈਂਡ ਕਰਦਾ ਕਿ ਦੋਵਾਂ ਚੀਜ਼ਾਂ ਚੋਂ ਤੁਹਾਡੇ ਅੰਦਰ ਕੀ ਆ। ਜਿਹੜੀ ਚੀਜ਼ ਨੂੰ ਤੁਸੀਂ ਆਪਣੇ ਅੰਦਰ ਲੈ ਲਿਆ, ਆਪਣੇ ਮਨ ਵਿੱਚ ਲੈ ਲਿਆ, ਆਪਣੇ ਜ਼ਿਹਨ ਦੇ ਵਿੱਚ ਲੈ ਲਿਆ, ਉਸੇ ਚੀਜ਼ ਨੇ ਕੰਮ ਕਰਨਾ ਤੁਹਾਡੇ ਜੀਵਨ ਦੇ ਵਿੱਚ।
ਬਹੁਤ ਲੋਕ ਦੁਸ਼ਟ ਆਤਮਿਆਂ ਤੋਂ ਆਜ਼ਾਦ ਹੋ ਜਾਂਦੇ ਆ ਪਹਿਲੀ ਵਾਰੀ 'ਚ। ਜਿੱਦਾਂ ਹੀ ਉਹ ਚਰਚ ਨੂੰ ਆਉਂਦੇ ਆ, ਉਹਨਾਂ ਦੇ ਲਈ ਪ੍ਰਾਰਥਨਾ ਹੁੰਦੀ ਆ, ਉਹ ਦੁਸ਼ਟ ਆਤਮਿਆਂ ਤੋਂ ਆਜ਼ਾਦ ਹੋ ਜਾਂਦੇ ਉਦੋਂ ਹੀ। ਪਰ ਘਰ ਜਾ ਕੇ ਫੇਰ ਫੜੇ ਜਾਂਦੇ ਆ। ਕਿਉਂ? ਵਿਸ਼ਵਾਸ ਦੀ ਕਮੀ ਦਾ ਕਰਕੇ ਤੇ ਡਰ ਦੇ ਹੋਣ ਦਾ ਕਰਕੇ, ਕਿਉਂਕਿ ਉਹਨਾਂ ਦੇ ਅੰਦਰ ਡਰ ਆ ਕਿ ਇਹ ਦੁਸ਼ਟ ਆਤਮਾ ਨੇ ਤਾਂ ਕਿਹਾ ਸੀ ਮੈਂ ਤੈਨੂੰ ਛੱਡਣਾ ਨਹੀਂ, ਇਹਨੇ ਛੱਡਿਆ ਨਹੀਂ ਹੋਣਾ। ਉਹਨਾਂ ਨੂੰ ਵਿਸ਼ਵਾਸ ਨਹੀਂ ਆ ਕਿ ਅੱਜ ਯਿਸੂ ਦੇ ਨਾਮ 'ਚ ਨਿਕਲ ਗਿਆ ਆ। ਇਸ ਲਈ ਉਹਨਾਂ ਨੇ ਉਹਨੂੰ ਜਦੋਂ ਕੱਢ ਦਿੱਤਾ, ਉਹਨਾਂ ਨੇ ਵਿਸ਼ਵਾਸ ਦੇ ਨਾਲ ਜਿਹੜਾ ਉਹਦੇ ਵਾਪਸ ਆਉਣ ਦਾ ਬੂਹਾ ਬੰਦ ਕਰਨਾ ਸੀ, ਉਹਨਾਂ ਨੇ ਕੀਤਾ ਹੀ ਨਹੀਂ। ਉਹ ਬੂਹਾ ਉਹਨਾਂ ਨੇ ਖੁੱਲ੍ਹਾ ਰਹਿਣ ਦਿੱਤਾ। ਜਦੋਂ ਵਾਪਸ ਘਰੇ ਗਿਆ ਤੇ ਉਹ ਦਰਵਾਜ਼ਾ ਖੁੱਲ੍ਹਾ ਸੀ, ਚੋਰ ਫੇਰ ਆ ਗਿਆ ਚੋਰੀ ਕਰਨ ਵਾਸਤੇ। ਪਰ ਜੇ ਉਹ ਵਿਸ਼ਵਾਸ ਦੇ ਵਿੱਚ ਹੁੰਦਾ, ਉਹਨੇ ਕਹਿਣਾ ਸੀ ਨਹੀਂ, ਮੈਂ ਆਜ਼ਾਦ ਹਾਂ, ਮੈਂ ਤੌਬਾ ਕਰਕੇ ਆਇਆ ਹਾਂ, ਮੈਂ ਯਿਸੂ ਮਸੀਹ ਦੇ ਲਹੂ ਦੇ ਵਿੱਚ ਢਕਿਆ ਹੋਇਆ ਹਾਂ, ਹੁਣ ਤੂੰ ਬਾਹਰੋਂ ਜਿੰਨਾ ਮਰਜ਼ੀ ਬੂਹਾ ਖੜਕਾਈ ਜਾਂਦਾ, ਮੈਂ ਖੋਲ੍ਹਣਾ ਨਹੀਂ, ਹੁਣ ਤੂੰ ਆ ਨਹੀਂ ਸਕਦਾ ਮੇਰੀ ਲਾਈਫ 'ਚ। ਫਿਰ ਉਹਨੂੰ ਬਾਹਰੋਂ ਹੀ ਮੁੜਨਾ ਪੈਣਾ ਹੈ। ਉਹਨੇ ਆਉਣ ਦੀ ਕੋਸ਼ਿਸ਼ ਕਰਨੀ ਆ, ਉਹਨੇ ਡਰਾਉਣ ਦੀ ਕੋਸ਼ਿਸ਼ ਤੁਹਾਨੂੰ ਕਰਨੀ ਆ, ਉਹਨੇ ਤੁਹਾਨੂੰ ਕਹਿਣਾ ਆ ਮੈਂ ਇੱਥੇ ਹੀ ਆ। ਜੇ ਤੁਸੀਂ ਕਿਹਾ ਅੱਛਾ ਤੂੰ ਇੱਥੇ ਹੀ ਆ, ਫਿਰ ਉਹਨੇ ਕੰਧ ਟੱਪ ਕੇ ਵੀ ਆ ਜਾਣਾ ਦੱਸਣ ਵੀ ਆਹੋ ਮੈਂ ਇੱਥੇ ਹੀ ਆ। ਪਰ ਜੇ ਤੁਸੀਂ ਉਹਨੂੰ ਕਹੋ ਵੀ ਤੂੰ ਜਿੱਥੇ ਮਰਜ਼ੀ ਆ ਮੈਨੂੰ ਨਹੀਂ ਦਿਖਦਾ, ਕਰਕੇ ਯਿਸੂ ਮਸੀਹ ਦੇ ਨਾਮ 'ਚ ਤੈਨੂੰ ਕੱਢ ਦਿੱਤਾ ਗਿਆ ਆ, ਹੁਣ ਤੂੰ ਕੰਮ ਨਹੀਂ ਕਰ ਸਕਦਾ ਮੇਰੇ ਜੀਵਨ 'ਚ, ਹੁਣ ਤੂੰ ਵੜ ਨਹੀਂ ਸਕਦਾ, ਹੁਣ ਇੱਥੇ ਸਵਰਗੀ ਦੂਤਾਂ ਦੀਆਂ ਬਾੜਾਂ ਲੱਗੀਆਂ, ਪ੍ਰਭੂ ਯਿਸੂ ਦੇ ਲਹੂ ਦੇ ਵਿੱਚ ਮੈਂ ਢਕਿਆ ਹੋਇਆ ਆ, ਮੈਨੂੰ ਮੇਰੇ ਪਰਮੇਸ਼ਵਰ ਤੇ ਭਰੋਸਾ, ਜਿਹਨੇ ਇੱਕ ਵਾਰੀ ਆਜ਼ਾਦ ਕਰ ਦਿੱਤਾ ਉਹਦਾ ਕੀਤਾ ਆਜ਼ਾਦ ਮੁੜ ਕੇ ਗੁਲਾਮ ਨਹੀਂ ਬਣਦਾ। ਫਿਰ ਉਹਨੇ ਵਾਪਸ ਤੁਹਾਡੇ ਜੀਵਨ 'ਚ ਕੰਮ ਨਹੀਂ ਕਰਨਾ। ਪਰ ਬਹੁਤ ਸਾਰੇ ਲੋਕੀ ਡਰਦੇ ਰਹਿੰਦੇ ਆ, ਜੇ ਅਸੀਂ ਦੀਵਾ ਬੱਤੀਆਂ ਚੱਕ ਦਿੱਤੀਆਂ ਸਾਡਾ ਗਲਾ ਨਾ ਘੁੱਟ ਦੇਵੇ, ਸਾਡੇ ਨਿਆਣਿਆਂ ਤੇ ਭਾਰੀ ਨਾ ਪੈ ਜਾਵੇ, ਸਾਡੇ ਬਿਜ਼ਨਸ ਦਾ ਨੁਕਸਾਨ ਨਾ ਹੋ ਜਾਵੇ, ਸਾਡਾ ਐਕਸੀਡੈਂਟ ਨਾ ਕਰਵਾ ਦੇਵੇ। ਤਾਂ ਉਹਨਾਂ ਦਾ ਡਰ ਉਹਨਾਂ ਉੱਤੇ ਆਣ ਪੈਂਦਾ ਆ। ਜਿੱਦਾਂ ਅਯੂਬ ਦੇ ਜੀਵਨ ਦੇ ਵਿੱਚ ਹੋਰ ਕੋਈ ਕਮੀ ਨਹੀਂ ਸੀ, ਕੋਈ ਕਮੀ ਨਹੀਂ ਸੀ, ਉਹ ਬਹੁਤ ਧਰਮੀ ਜਨ ਸੀ। ਇੱਕੋ ਹੀ ਰਾਹ ਖੁੱਲਾ ਸੀਗਾ ਡਰ ਦਾ। ਕਹਿੰਦਾ ਸੀ ਜਦੋਂ ਮੈਂ ਜਾਣਾ ਆ ਮੈਨੂੰ ਤਾਂ ਬਜ਼ੁਰਗ ਵੀ ਉੱਠ ਕੇ ਖਲੋ ਜਾਂਦੇ ਆ ਮੇਰੇ ਜਾਣ ਤੇ, ਸਲਾਮ ਕਰਦੇ ਸੀ ਸਭ ਲੋਕੀ ਉਹਨੂੰ। ਪਰ ਉਹਦੇ ਮਨ 'ਚ ਇੱਕ ਭੈ ਰਹਿੰਦਾ ਸੀ ਕਿਤੇ ਇਹ ਚੀਜ਼ਾਂ ਮੇਰੇ ਤੋਂ ਗੁਆਚ ਨਾ ਜਾਣ, ਮੇਰੇ ਤੋਂ ਕੁਛ ਇਹੋ ਜਿਹਾ ਨਾ ਹੋ ਜਾਵੇ ਕਿ ਇਹ ਸਭ ਚੀਜ਼ਾਂ ਜਿਹੜੀਆਂ ਜਾਂਦੀਆਂ ਨਾ ਰਹਿਣ।
ਸੋ ਉਸੇ ਡਰ ਦੇ ਰਾਹ ਥਾਣੀ ਵੈਰੀ ਨੇ ਦਸਤਕ ਦੇ ਦਿੱਤੀ। ਅਦਰਵਾਈਜ਼ ਉਹ ਇੰਨਾ ਧਰਮੀ ਸੀ ਕਿ ਜੇ ਉਹਦੇ ਘਰ ਵਿੱਚ ਕੋਈ ਦਾਵਤ ਹੁੰਦੀ ਸੀ ਤੇ ਉਹ ਆਪਣੀਆਂ ਭੈਣਾਂ ਨੂੰ ਸੱਦਦਾ ਸੀ, ਉਹਨਾਂ ਦੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਸੱਦਦਾ ਸੀ, ਤਾਂ ਫਿਰ ਉਹ ਉਹਨਾਂ ਦੇ ਨਾਮ ਦੀਆਂ ਗਿਣ ਗਿਣ ਕੇ ਬਲੀਆਂ ਦਿੰਦਾ ਸੀ ਕਿ ਕਿਤੇ ਹਾਸੇ ਮਸ਼ਕੂਲੇ ਦੇ ਵਿੱਚ, ਕਿਤੇ ਮੌਜ ਮਸਤੀ ਕਰਦਿਆਂ ਇਹਨਾਂ ਦੇ ਮੂੰਹ ਚੋਂ ਪਰਮੇਸ਼ਵਰ ਦੇ ਵਿਰੁੱਧ ਕੁਝ ਨਿਕਲ ਨਾ ਗਿਆ ਹੋਵੇ, ਇਹਨਾਂ ਕੋਲੋਂ ਕੋਈ ਕੰਮ ਪਰਮੇਸ਼ਵਰ ਦੇ ਵਿਰੁੱਧ ਨਾ ਹੋ ਗਿਆ ਹੋਵੇ। ਉਹਨਾਂ ਦੇ ਨਾਮ ਦੀਆਂ ਜਿਹੜੀਆਂ ਭੇਟਾਂ ਚੜਾ ਦਿੰਦਾ ਸੀ ਔਰ ਬਲੀਆਂ ਦਿੰਦਾ ਸੀ, ਔਰ ਲਹੂ ਦੇ ਦੁਆਰਾ ਉਹਨਾਂ ਦੇ ਦੁਆਲੇ ਜਿਹੜੀ ਆ ਉਹ ਹੈਜ ਆਫ ਪ੍ਰੋਟੈਕਸ਼ਨ ਜਿਹੜੀ ਆ ਉਹ ਲੱਗਦੀ ਸੀਗੀ। ਪਰ ਕਿਸੇ ਖੂੰਜੇ 'ਚ ਮਨ ਦੇ ਵਿੱਚ ਡਰ ਸੀਗਾ। ਅੱਜ ਜੇ ਤੁਹਾਡੇ ਜੀਵਨ ਦੇ ਵਿੱਚ ਡਰ ਆ, ਉਸ ਡਰ ਨੂੰ ਜੇ ਤੁਸੀਂ ਨਹੀਂ ਕੱਢੋਗੇ, ਤੁਸੀਂ ਕਾਮਯਾਬ ਨਹੀਂ ਹੋ ਸਕੋਗੇ। ਜੇ ਇੱਕ ਵਿਅਕਤੀ ਡਰਦਾ ਰਵੇ, ਕੋਈ ਬਿਜ਼ਨਸ ਕਰਨਾ ਆ, ਉਹ ਕਹੇ ਇਹ ਨਾ ਹੋਵੇ ਮੈਂ ਬਿਜ਼ਨਸ ਖੋਲ ਲਵਾਂ, ਉਹ ਚੱਲੇ ਨਾ, ਉਹਦੇ ਅੰਦਰ ਡਰ ਆ। ਹੁਣ ਉਹਨੇ ਇਸੇ ਡਰ ਤੋਂ ਬਿਜ਼ਨਸ ਖੋਲੀ ਨਹੀਂ। ਜੇ ਉਹ ਬਿਜ਼ਨਸ ਖੋਲੂਗਾ ਨਹੀਂ ਤੇ ਫਿਰ ਉਹਨੂੰ ਕਿੱਦਾਂ ਪਤਾ ਲੱਗੂਗਾ ਕਿ ਚੱਲਣੀ ਸੀ ਕਿ ਨਹੀਂ ਚੱਲਣੀ? ਹੋ ਸਕਦਾ ਉਹ ਬਹੁਤ ਚੱਲਣੀ ਹੋਵੇ, ਹੋ ਸਕਦਾ ਉਹੀ ਉਹਦੀ ਬਰਕਤ ਦਾ ਕਾਰਨ ਪ੍ਰਭੂ ਨੇ ਠਹਿਰਾਇਆ ਹੋਵੇ। ਪਰ ਇਸੇ ਕਰਕੇ ਉਹਨੇ ਕੋਈ ਕੰਮ ਨਹੀਂ ਕੀਤਾ, ਬਿਜਲੀ ਦਾ ਕੰਮ ਨਹੀਂ ਸਿੱਖਿਆ ਕਿਤੇ ਮੈਨੂੰ ਕਰੰਟ ਨਾ ਪੈ ਜਾਵੇ, ਅੱਗ ਵਾਲਾ ਕੰਮ ਨਹੀਂ ਸਿੱਖਿਆ ਮੇਰੇ ਹੱਥ ਨਾ ਸੜ ਜਾਣ, ਡਰਾਈਵਰੀ ਨਹੀਂ ਸਿੱਖੀ ਕਿਤੇ ਮੇਰੀ ਗੱਡੀ ਨਾ ਹਿੱਟ ਹੋ ਜਾਵੇ, ਪੈਸੇ ਇਨਵੈਸਟ ਕਰਕੇ ਕੋਈ ਦੁਕਾਨ ਨਹੀਂ ਖੋਲੀ ਕਿਤੇ ਮੇਰੇ ਪੈਸੇ ਨਾ ਮਰ ਜਾਣ। ਤਾਂ ਉਹ ਕੀ ਕਰੂਗਾ? ਜੇ ਉਹ ਡਰਦਾ ਹੀ ਰਹੂਗਾ ਤਾਂ ਫਿਰ ਉਹ ਕਿੱਦਾਂ ਕਾਮਯਾਬ ਹੋਊਗਾ? ਕਾਮਯਾਬ ਹੋਣ ਦੇ ਲਈ ਸਾਨੂੰ ਇਹ ਸਾਰੀ ਤਰ੍ਹਾਂ ਦਾ ਡਰ ਜਿਹੜਾ ਆ ਉਹ ਕੱਢਣਾ ਪੈਣਾ ਆ। ਇੱਕੋ ਡਰ ਬਿਹਤਰ ਡਰ ਆ, ਉਹ ਆ ਪਰਮੇਸ਼ਵਰ ਦਾ ਡਰ। ਹਾਲੇਲੂਇਆ। ਜਿਹੜਾ ਇਨਸਾਨ ਪਰਮੇਸ਼ਵਰ ਤੋਂ ਡਰਨਾ ਸ਼ੁਰੂ ਕਰਦਾ, ਉਹਦੇ ਅੰਦਰੋਂ ਬਾਕੀ ਸਾਰੇ ਡਰ ਖਤਮ ਹੋ ਜਾਂਦੇ ਆ। ਸੰਸਾਰ ਦਾ ਡਰ, ਦੁਸ਼ਟ ਆਤਮਿਆਂ ਦਾ ਡਰ, ਘਾਟੇ ਦਾ ਡਰ, ਇਹ ਸਾਰੇ ਡਰ ਜਿਹੜੇ ਆ ਨਾ, ਇਹ ਬੰਦੇ ਨੂੰ ਮਾਰਨ ਦੇ ਵਿੱਚ ਮਦਦ ਕਰਦੇ ਆ। ਸਿਰਫ ਇੱਕ ਪਰਮੇਸ਼ਵਰ ਦਾ ਡਰ ਆ, ਜਦੋਂ ਉਹ ਡਰ ਸਾਡੇ ਅੰਦਰ ਆ ਜਾਂਦਾ ਆ ਤਾਂ ਫਿਰ ਉਹ ਬਾਕੀ ਦੇ ਸਾਰੇ ਡਰ ਸਾਡੇ ਅੰਦਰੋਂ ਖਤਮ ਕਰ ਦਿੰਦਾ ਹੈ। ਈਵਨ then ਜੇ ਕਿਸੇ ਨੂੰ ਭੂਤਾਂ ਤੋਂ ਡਰ ਲੱਗਦਾ, ਪ੍ਰੇਤਾਂ ਤੋਂ ਡਰ ਲੱਗਦਾ, ਕਿਸੇ ਨੂੰ ਹਨੇਰੇ 'ਚ ਦੁਸ਼ਟ ਆਤਮੇ ਦੀਂਦੇ ਆ, ਕਈਆਂ ਨੂੰ ਚਾਨਣ 'ਚ ਦੀਂਦੇ ਆ, ਡਿਫਰੈਂਟ ਡਿਫਰੈਂਟ ਐਕਸਪੀਰੀਅੰਸ ਆ ਸਾਰਿਆਂ ਦੇ।
ਜੇ ਤੁਹਾਡੇ ਅੰਦਰ ਪਰਮੇਸ਼ਵਰ ਦਾ ਡਰ ਆ ਜਾਂਦਾ, ਜਿਹੜਾ ਪਰਮੇਸ਼ਵਰ ਦਾ ਡਰ ਆ ਨਾ, ਉਹ ਸਾਨੂੰ ਨਿਹਚਾ ਕਰਨੀ ਵੀ ਸਿਖਾਉਂਦਾ ਹੈ। ਪਰਮੇਸ਼ਵਰ ਦਾ ਡਰ ਸਾਨੂੰ ਅਕਲ ਵਰਤਣੀ ਵੀ ਸਿਖਾਉਂਦਾ। ਪਰਮੇਸ਼ਵਰ ਦਾ ਡਰ ਸਾਨੂੰ ਤਲੀਮ ਵਿੱਚ ਰਹਿਣਾ ਸਿਖਾਉਂਦਾ। ਪਰਮੇਸ਼ਵਰ ਦਾ ਜਿਹੜਾ ਡਰ ਆ, ਉਹ ਸਾਨੂੰ ਅਸਲ ਵਿੱਚ ਜੀਣਾ ਸਿਖਾਉਂਦਾ ਆ। ਜਿਹੜਾ ਬੰਦਾ ਪਰਮੇਸ਼ਵਰ ਤੋਂ ਡਰਦਾ ਆ, ਉਹ ਕਿਸੇ ਧੀ ਭੈਣ ਵੱਲ ਗਲਤ ਨਹੀਂ ਦੇਖਦਾ। ਜਿਹੜਾ ਬੰਦਾ ਪਰਮੇਸ਼ਵਰ ਤੋਂ ਡਰਦਾ, ਉਹ ਕਿਸੇ ਨੂੰ ਗਲਤ ਬੋਲਦਾ ਨਹੀਂ। ਜਿਹੜਾ ਬੰਦਾ ਪਰਮੇਸ਼ਵਰ ਤੋਂ ਡਰਦਾ, ਉਹ ਖੂਨ ਖਰਾਬਾ ਨਹੀਂ ਕਰਦਾ, ਲੜਾਈਆਂ ਝਗੜੇ ਨਹੀਂ ਕਰਦਾ, ਕਿਸੇ ਦਾ ਨੁਕਸਾਨ ਨਹੀਂ ਕਰਦਾ। ਉਹ ਆਪਣੇ ਮਨ ਵਿੱਚ ਵੀ ਕੋਈ ਗਲਤ ਵਿਉਂਤ ਨਹੀਂ ਬਣਾਉਂਦਾ, ਕਿਉਂਕਿ ਉਹਨੂੰ ਪਤਾ ਮੇਰਾ ਪਰਮੇਸ਼ਵਰ ਮਨ ਦੀਆਂ ਗੱਲਾਂ ਨੂੰ ਵੀ ਜਾਣਦਾ ਹੈ। ਇਸ ਲਈ ਉਹ ਕੋਈ ਗਲਤੀ ਕਰਦਾ ਨਹੀਂ। ਤੇ ਜਿਹੜਾ ਪਾਪ ਨਹੀਂ ਕਰਦਾ, ਗਲਤੀਆਂ ਨਹੀਂ ਕਰਦਾ, ਦੁਸ਼ਟ ਆਤਮਾ ਉਹਦੇ ਕੋਲ ਜਾਂਦਾ ਨਹੀਂ। ਉਹਦੇ ਕੋਲੋਂ ਡਰਦਾ ਕਿਉਂ? ਕਿਉਂਕਿ ਉਹਦੇ ਜੀਵਨ ਵਿੱਚ ਪਰਮੇਸ਼ਵਰ ਆ। ਔਰ ਜਿਨ੍ਹਾਂ ਨੂੰ ਦੁਸ਼ਟ ਆਤਮੇ ਨਜ਼ਰ ਆਉਂਦੇ, ਜਦੋਂ ਪਰਮੇਸ਼ਵਰ ਤੋਂ ਡਰਨਾ ਸ਼ੁਰੂ ਕਰਦੇ, ਫਿਰ ਉਹ ਵਿਸ਼ਵਾਸ ਕਰਦੇ ਕਿ ਮੇਰਾ ਪਰਮੇਸ਼ਵਰ ਤਾਂ ਮੇਰੇ ਨਾਲ ਆ। ਜੇ ਮੇਰਾ ਪਰਮੇਸ਼ਵਰ ਮੇਰੇ ਨਾਲ ਆ ਤੇ ਉਹਦੇ ਸਾਹਮਣੇ ਦੁਸ਼ਟ ਆਤਮੇ ਮੇਰਾ ਕੀ ਕਰ ਸਕਦੇ ਆ? ਕੋਈ ਭੂਤ ਚੜੇਲ ਮੇਰਾ ਕੀ ਕਰ ਸਕਦੀ ਆ? ਮੇਰੇ ਨਾਲ ਮੇਰਾ ਪਰਮੇਸ਼ਵਰ ਆ, ਔਰ ਮੇਰੇ ਪਰਮੇਸ਼ਵਰ ਤੋਂ ਵੱਡਾ ਕੋਈ ਵੀ ਨਹੀਂ ਆ। ਬਹੁਤ ਸਾਰੇ ਲੋਕਾਂ ਨੂੰ ਅੱਖਾਂ ਬੰਦ ਕਰਕੇ ਪ੍ਰਾਰਥਨਾ ਕਰਨ ਤੋਂ ਡਰ ਲੱਗਦਾ ਹੈ। ਤੁਹਾਡੇ ਵਿੱਚ ਹੈਗਾ ਕੋਈ? ਤੁਸੀਂ ਤਾਂ ਸਾਰੇ ਬੱਬਰ ਸ਼ੇਰ ਆ। ਅੱਛਾ, ਦੋ ਜਣੇ ਹੈਗੇ ਆ। ਓਕੇ, ਜੇ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਡਰ ਲੱਗਦਾ, ਮੈਂ ਯਕੀਨ ਕਰਦੀ ਅਗਰ ਤੁਸੀਂ ਅੱਜ ਦਾ ਵਚਨ ਕੰਨ ਖੋਲ ਕੇ ਸੁਣੋਗੇ ਤਾਂ ਤੁਹਾਨੂੰ ਨਹੀਂ ਲੱਗੂਗਾ। ਉਹਦਾ ਰੀਜ਼ਨ ਕੀ ਆ? ਜਦੋਂ ਆਪਾਂ ਅੱਖਾਂ ਬੰਦ ਕਰਕੇ ਪ੍ਰਾਰਥਨਾ ਕਰਦੇ ਹਾਂ, ਆਪਾਂ ਨੂੰ ਹੁੰਦਾ ਹਾਏ ਮੇਰੇ ਅੱਗੇ ਕੋਈ ਆ, ਪਿੱਛੇ ਕੋਈ ਆ, ਕੋਈ ਚੀਜ਼ ਮੈਨੂੰ ਦੇਖ ਰਹੀ, ਇਹ ਚੀਜ਼ਾਂ ਫੀਲ ਹੁੰਦੀਆਂ ਆ। ਪਰ ਜਦੋਂ ਤੁਸੀਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਫੀਲ ਕਰਕੇ ਇਹ ਮੰਨ ਕੇ ਕਿ ਮੇਰਾ ਪਰਮੇਸ਼ਵਰ ਸੱਚਾ ਤੇ ਜਿਉਂਦਾ ਪਰਮੇਸ਼ਵਰ ਆ, ਉਹਦੀ ਹਜ਼ੂਰੀ 'ਚ ਮੈਂ ਬੈਠਾ, ਉਹ ਮੌਜੂਦ ਆ, ਉਹਦੀ ਅੱਖ ਮੈਨੂੰ ਦੇਖ ਰਹੀ ਆ, ਉਹਦਾ ਹੱਥ ਮੈਨੂੰ ਸੰਭਾਲਦਾ ਆ। ਤੁਸੀਂ ਅੱਖਾਂ ਬੰਦ ਕਰਕੇ ਬੈਠੋਗੇ ਨਾ, ਤੁਹਾਡੇ ਮਨ ਨੂੰ ਭਰੋਸਾ ਹੋਊਗਾ ਕਿ ਕੋਈ ਵੈਰੀ ਦੀ ਸ਼ਕਤੀ ਮੈਨੂੰ ਛੂਹ ਨਹੀਂ ਸਕਦੀ, ਕਿਉਂਕਿ ਮੈਂ ਬੈਠਾ ਕਿਹਦੇ ਕੋਲ ਆ? ਮੈਂ ਪਰਮੇਸ਼ਵਰ ਕੋਲ ਬੈਠਾ ਆ। ਤੇ ਮੈਨੂੰ ਜੇ ਕੋਈ ਪਰਮੇਸ਼ਵਰ ਦੇ ਕੋਲ ਬੈਠੇ ਨੂੰ ਵੀ ਕੋਈ ਦੁਸ਼ਟ ਆਤਮਾ ਸਤਾ ਗਿਆ, ਤੇ ਫਿਰ ਮੈਂ ਪਰਮੇਸ਼ਵਰ ਦੇ ਕੋਲ ਬੈਠਣ ਦਾ ਕੀ ਫਾਇਦਾ ਆਇਆ? ਡਰ ਤਾਂ ਉਦੋਂ ਲੱਗਦਾ ਜਦੋਂ ਅਸੀਂ ਬੈਠੇ ਪ੍ਰਾਰਥਨਾ ਕਰਨ ਹੁੰਦੇ, ਪਰ ਅਸੀਂ ਕਦੀ ਫੀਲ ਹੀ ਨਹੀਂ ਕੀਤਾ ਕਿ ਪਰਮੇਸ਼ਵਰ ਜਿਉਂਦਾ ਪਰਮੇਸ਼ਵਰ ਆ। ਅਸੀਂ ਕਦੀ ਮਹਿਸੂਸ ਨਹੀਂ ਕੀਤਾ ਕਿ ਪਰਮੇਸ਼ਵਰ ਇੱਥੇ ਮੌਜੂਦ ਆ। ਅਸੀਂ ਕਦੀ ਮਹਿਸੂਸ ਨਹੀਂ ਕੀਤਾ ਕਿ ਉਹ ਸਾਨੂੰ ਦੇਖ ਰਿਹਾ, ਉਹ ਮੈਨੂੰ ਬਚਾ ਵੀ ਸਕਦਾ ਆ। ਸਾਨੂੰ ਲੱਗਦਾ ਨਹੀਂ, ਮੈਂ ਪਰਮੇਸ਼ਵਰ ਲਈ ਕੁਛ ਕਰ ਸਕਦਾ, ਮੈਂ ਪਰਮੇਸ਼ਵਰ ਲਈ ਵਰਤ ਰੱਖ ਸਕਦਾ, ਮੈਂ ਪਰਮੇਸ਼ਵਰ ਲਈ ਪ੍ਰਾਰਥਨਾ ਕਰ ਸਕਦਾ, ਪ੍ਰਭੂ ਦਾ ਪਤਾ ਨਹੀਂ ਉਹਨੇ ਕੁਛ ਕਰਨਾ ਕਿ ਨਹੀਂ ਕਰਨਾ। ਤਦ ਸਾਨੂੰ ਡਰ ਲੱਗਦਾ ਕਿ ਹੋ ਸਕਦਾ ਮੇਰੀਆਂ ਅੱਖਾਂ ਬੰਦ ਕੀਤੀਆਂ ਤੇ ਕੋਈ ਚੀਜ਼ ਮੈਨੂੰ ਧੱਕਾ ਨਾ ਮਾਰ ਦੇਵੇ, ਮੇਰੀਆਂ ਲੱਤਾਂ ਨਾ ਖਿੱਚ ਲਵੇ, ਬਾਹਾਂ ਨਾ ਖਿੱਚ ਲਵੇ। ਉਹ ਚੀਜ਼ ਸਾਨੂੰ ਡਰਾਉਂਦੀ। ਪਰ ਜਦੋਂ ਤੁਸੀਂ ਇਹ ਭਰੋਸਾ ਕਰੋਗੇ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠਾ ਆ, ਉਹ ਮਹਾਨ ਆ, ਉਹ ਜ਼ੋਰਾਵਰ ਆ, ਉਹਦੇ ਸਾਹਮਣੇ ਕਿਸੇ ਹੋਰ ਦਾ ਜ਼ੋਰ ਨਹੀਂ ਚੱਲਦਾ। ਵਚਨ 'ਚ ਲਿਖਿਆ, ਕਹਿੰਦਾ ਕੋਈ ਤੁਹਾਨੂੰ ਮੇਰੇ ਹੱਥੋਂ ਖੋਹ ਨਹੀਂ ਸਕਦਾ। ਪਰਮੇਸ਼ਵਰ ਦਾ ਵਚਨ ਆ ਇਹ। ਕੋਈ ਸਾਨੂੰ ਪਰਮੇਸ਼ਵਰ ਦੇ ਹੱਥ 'ਚੋਂ ਖੋਹ ਨਹੀਂ ਸਕਦਾ। ਔਰ ਜਦੋਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਆ, ਤੁਸੀਂ ਪਰਮੇਸ਼ਵਰ ਦੇ ਹੱਥ ਵਿੱਚ ਆ, ਤਾਂ ਕਿਸੇ ਓਪਰੀ ਚੀਜ਼ ਦੀ ਕੀ ਮਜ਼ਾਲ ਕਿ ਉਹ ਤੁਹਾਨੂੰ ਉਹਦੇ ਹੱਥ 'ਚੋਂ ਖੋਹ ਲਵੇ। ਉਹ ਨਹੀਂ ਖੋਹ ਸਕਦੇ। ਇਸ ਕਰਕੇ ਡਰਨਾ ਬੰਦ ਕਰੋ। ਦੇਖੋ, ਜੇ ਆਪਾਂ ਪਰਮੇਸ਼ਵਰ ਦੇ ਘਰ ਆਉਂਦੇ ਆ, ਵਚਨ ਪੜ੍ਹਦੇ ਆ, ਬਾਣੀ ਨੂੰ ਸੁਣਦੇ ਆ, ਪ੍ਰਾਰਥਨਾ ਵੀ ਕਰਦੇ ਆ, ਫਿਰ ਵੀ ਜੇ ਆਪਾਂ ਡਰਦੇ ਹੀ ਰਹੇ, ਫਿਰ ਆਪਾਂ ਕੀ ਖੱਟਿਆ? ਫਿਰ ਕੀ ਫਾਇਦਾ ਹੋਇਆ? ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਮੈਂ ਆਇਆ ਆ ਤੁਹਾਨੂੰ ਆਜ਼ਾਦ ਕਰਨ ਦੇ ਲਈ, ਆਜ਼ਾਦੀ ਦੇ ਲਈ ਆਜ਼ਾਦ ਕਰਨ ਦੇ ਲਈ, ਕਿ ਤੁਸੀਂ ਅਸਲੀ ਆਜ਼ਾਦੀ ਦਾ ਆਨੰਦ ਲੈ ਸਕੋ। ਜੇ ਆਪਾਂ ਚਰਚ ਵਿੱਚ ਆਣ ਕੇ ਵੀ ਗੁਲਾਮ ਹੀ ਬਣੇ ਰਹੇ, ਡਰ ਇੱਕ ਗੁਲਾਮੀ ਦਾ ਬੰਧਨ ਆ ਜਿਹੜਾ ਮਨੁੱਖ ਦੀਆਂ ਸੋਚਾਂ ਨੂੰ ਗੁਲਾਮੀ ਵਿੱਚ ਰੱਖਦਾ ਆ, ਉਹਨੂੰ ਅੱਗੇ ਨਹੀਂ ਵਧਣ ਦਿੰਦਾ। ਉਹ ਕਹਿੰਦਾ ਜੇ ਤੂੰ ਆਹ ਕੰਮ ਕੀਤਾ ਮੈਂ ਆਹ ਕਰ ਦੇਣਾ, ਜੇ ਤੂੰ ਆਹ ਕੀਤਾ ਮੈਂ ਆਹ ਕਰ ਦੇਣਾ, ਜੇ ਤੂੰ ਆਹ ਕੀਤਾ ਮੈਂ ਆਹ ਕਰ ਦੇਣਾ। ਉਹ ਤੁਹਾਨੂੰ ਗੁਲਾਮੀ ਵਿੱਚ ਰੱਖਦਾ, ਤੁਹਾਨੂੰ ਛੁੱਟਣ ਨਹੀਂ ਦਿੰਦਾ। ਉਹ ਚਾਹੁੰਦਾ ਕਿ ਤੁਸੀਂ ਸਿਰਫ ਤੇ ਸਿਰਫ ਉਹਦੇ ਆਖੇ ਲੱਗੋ। ਇਸ ਲਈ ਉਹ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰਦਾ। ਪਰ ਯਾਦ ਰੱਖਿਓ, ਸਿਰਫ ਡਰਾਉਣ ਦੀ ਕੋਸ਼ਿਸ਼ ਕਰ ਸਕਦਾ, ਪਰ ਕਾਮਯਾਬ ਕਦੀ ਨਹੀਂ ਹੋ ਸਕਦਾ, ਕਿਉਂਕਿ ਕੁਛ ਕਰਨ ਦੀ ਤਾਕਤ ਸਿਰਫ ਪਰਮੇਸ਼ਵਰ ਦੇ ਕੋਲ ਆ। ਹਾਲੇਲੂਇਆ। ਉਹ ਚਲਾਕ ਆ ਜਿਹੜਾ ਵੈਰੀ ਆ, ਉਹ ਚਲਾਕ ਆ। ਵਚਨ ਦੇ ਵਿੱਚ ਲਿਖਿਆ ਆ ਕਿ ਉਹ ਚਲਾਕ ਆ, ਫਰੇਬੀ ਆ। ਉਹ ਹੋਰ ਕੁਛ ਨਹੀਂ ਕਰ ਸਕਦਾ, ਇਸ ਲਈ ਉਹ ਆਪਣੀ ਚਲਾਕੀ ਦੇ ਨਾਲ ਉਹ ਸਕੀਮ ਲਾਉਂਦਾ ਕਿ ਕਿੱਦਾਂ ਇਹਨੂੰ ਜਿਹੜਾ ਆ, ਕਿਹੜੀ ਸਕੀਮ ਲਾਵਾਂ ਕਿ ਮੈਨੂੰ ਇਹਦਾ ਕੋਈ ਨੁਕਸਾਨ ਹੱਥੀਂ ਨਾ ਕਰਨਾ ਪਵੇ, ਪਰ ਸਿਰਫ ਤੇ ਸਿਰਫ ਇਹਦੇ ਮਾਨਸਿਕ ਤੌਰ ਤੇ ਇਹਨੂੰ ਮੈਂ ਇਦਾਂ ਦਾ ਘੁਮਾ ਦੇਵਾਂ ਕਿ ਇਹਦਾ ਮਨ ਪਰਮੇਸ਼ਵਰ ਤੋਂ ਦੂਰ ਹੋ ਜਾਵੇ, ਇਹਦਾ ਜੀ ਨਾ ਕਰੇ ਚਰਚ ਨੂੰ ਜਾਣ ਨੂੰ। ਉਹਨੇ ਤੁਹਾਡੇ ਅੰਦਰ ਹੀ ਖਿਆਲ ਪਾਉਣੇ ਆ, ਕਦੀ ਡਰ ਦੇ ਖਿਆਲ, ਕਦੀ ਉਦਾਸੀ ਦੇ ਖਿਆਲ, ਕਦੀ ਉਹਨੇ ਉਹ ਚੀਜ਼ਾਂ ਦਿਖਾਉਣੀਆਂ ਜਿਹੜੀਆਂ ਹੋਈਆਂ ਨਹੀਂ, ਜਿਹੜੀਆਂ ਤੁਸੀਂ ਮੰਗਦੇ ਆ। ਇਦਾਂ ਦੇ ਕੰਮ ਉਹਨੇ ਕਰਨ ਦੀ ਕੋਸ਼ਿਸ਼ ਕਰਨਾ ਆ। ਪਰ ਜੇ ਤੁਹਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਮੌਜੂਦ ਆ, ਫਿਰ ਉਹਦੀਆਂ ਕਈਆਂ ਗੱਲਾਂ ਤੇ ਤੁਹਾਡੇ ਉੱਤੇ ਕੋਈ ਅਸਰ ਨਹੀਂ ਹੋਣਾ। ਤੇ ਜੇ ਤੁਹਾਡੇ ਉੱਤੇ ਅਸਰ ਹੋ ਰਿਹਾ ਆ, ਇਹਦਾ ਮਤਲਬ ਅਜੇ ਤੁਸੀਂ ਕਿਤੇ ਨਾ ਕਿਤੇ ਗੁਲਾਮੀ ਦੇ ਕਿਸੇ ਨਾ ਕਿਸੇ ਧਾਗੇ ਦੇ ਵਿੱਚ, ਸੰਗਲ ਵਿੱਚ ਨਹੀਂ, ਜੇ ਸੰਗਲ 'ਚ ਹੁੰਦੇ ਫਿਰ ਇੱਥੇ ਨਹੀਂ ਸੀ ਬਹਿ ਹੋਣਾ, ਕਿਸੇ ਨਾ ਕਿਸੇ ਧਾਗੇ ਦੇ ਵਿੱਚ ਜ਼ਰੂਰ ਤੁਸੀਂ ਬੱਝੇ ਹੋਏ ਆ। ਤੇ ਅੱਜ ਪ੍ਰਾਰਥਨਾ ਕਰਿਓ, ਅੱਜ ਉਹ ਧਾਗੇ ਟੁੱਟ ਜਾਣੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਾਲੇਲੂਇਆ।